ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਇਹ ਜਿਹੜਾ ਸਾਡਾ ਵਿਜ਼ਨ ਡਾਕੂਮੈਂਟ ਹੈ, ਜਿਹੜਾ ਵੀ ਅੱਜ ਤੱਕ ਮੋਦੀ ਸਰਕਾਰ ਨੇ ਚਾਹੇ ਦੇਸ਼ 'ਚ ਮੈਨੀਫੈਸਟੋ ਜਾਰੀ ਕੀਤਾ, ਜੋ ਕਿਹਾ ਉਹ ਕੀਤਾ। ਜਲੰਧਰ ਦੇ ਲੋਕਾਂ ਲਈ ਆਪ ਤੇ ਕਾਂਗਰਸ ਸਰਕਾਰ ਦੇ ਲਾਰਿਆਂ ਦੀ ਭਰਮਾਰ ਬਾਰੇ ਤਾਂ ਭੰਡਾਰੀ ਸਾਹਿਬ ਨੇ ਦੱਸਤਾ ਹੈ, ਕਿਉਂਕਿ 5 ਸਾਲ ਕਾਂਗਰਸ ਦੀ ਸਰਕਾਰ 'ਚ ਤਾਂ 1000 ਕਰੋੜ ਦਾ ਘੁਟਾਲਾ ਹੋਇਆ ਹੀ ਹੋਇਆ। ਇਹ 3 ਸਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸੁੱਤੀ ਰਹੀ। ਵਿਜੀਲੈਂਸ ਇਨਕੁਆਰੀਆਂ, ਮੈਂ ਰੋਜ਼ ਅਖਬਾਰ ਪੜ੍ਹਦਾ ਸੀ, ਕਦੀ ਸ਼ਿਵ ਜੀ ਦੀ ਸਟੋਰੀ ਹੁੰਦੀ ਸੀ, ਕਦੀ ਅਸ਼ੋਕ ਜੀ ਲਿਖਦੇ ਸੀ, ਗੁਲਸ਼ਨ ਜੀ, ਖੁਰਾਨਾ ਜੀ, ਪਰਮ ਜੀ, ਤੁਹਾਡੇ ਚੈਨਲਾਂ ਤੇ ਚੱਲਦਾ ਸੀ। ਤੇ ਵਿਜੀਲੈਂਸ ਦੀਆਂ ਫਾਈਲਾਂ ਤੁਹਾਡੇ ਦਬਾਅ ਕਰਕੇ, ਮੀਡੀਆ ਦੇ ਕਰਕੇ ਵਿਜੀਲੈਂਸ ਸਮਾਰਟ ਸਿਟੀ ਦੇ ਵਿੱਚ ਘੁਟਾਲੇ ਦੀਆਂ ਫਾਈਲਾਂ ਲੈ ਗਈ ਤੇ ਅੱਜ ਤੱਕ ਪੈਂਡਿੰਗ ਹੈ। 3 ਸਾਲ ਚ ਉਹਨਾਂ ਦੀ ਕੋਈ ਇਨਕੁਆਰੀ ਨਹੀਂ ਹੋਈ, ਇਸ ਕਰਕੇ ਲਾਰਿਆਂ ਦੀ ਭਰਮਾਰ ਲੱਗੀ ਹੈ। ਇਹਦੇ ਵਿੱਚ ਜਿਹੜਾ ਆਪਾਂ ਲਿਖਿਆ ਕਿ ਸੀਵਰੇਜ, ਅੱਜ ਜਲੰਧਰ ਸ਼ਹਿਰ ਦੇ ਹਰ ਗਲੀ ਮੁਹੱਲੇ ਦੇ ਵਿੱਚ ਪਾਣੀ ਪੀਣ ਵਾਲਾ ਜਿਹੜਾ ਸੀਵਰੇਜ ਨਾਲ ਮਿਕਸ ਹੋ ਕੇ ਆ ਰਿਹਾ, ਪਾਣੀ ਜਿਹੜਾ ਸਮੈਲ ਵਾਲਾ ਆ ਰਿਹਾ। ਲੋਕ ਪੈਸੇ ਦੇ ਕੇ ਸੀਵਰੇਜ ਖੁਲਾ ਰਹੇ ਆ। ਟੁੱਟੀਆਂ ਸੜਕਾਂ, ਸਟਰੀਟ ਲਾਈਟਾਂ ਬੰਦ ਹੈ। ਬਿਲਡਿੰਗ ਬ੍ਰਾਂਚ ਤਾਂ ਸੁਵਿਧਾ ਦਾ ਅੱਡਾ ਹੋਣਾ ਚਾਹੀਦਾ ਸੀ ਅਦਾਰਾ, ਅੱਜ ਉਹ ਕਮਾਈ ਦਾ ਅੱਡਾ ਬਣਿਆ ਹੈ। ਤੇ ਇਹ ਸਾਰੇ ਇੱਕ ਜਿਹੜਾ ਲਾਰਿਆਂ ਦਾ ਹੈ, ਉਹਦੇ ਵਿੱਚ ਇੱਕ ਲਾਸਟ ਪੁਆਇੰਟ ਹੈ, ਉਹ ਮੈਂ ਪੜ੍ਹ ਦਿੰਦਾ, ਬਾਕੀ ਤਾਂ ਸਾਰਿਆਂ ਦੇ ਕੋਲ ਪਹੁੰਚ ਗਿਆ ਹੈ। ਇੱਕ ਜਿਹੜੀ 5 ਕਿਲੋਮੀਟਰ ਸੜਕ 50 ਕਰੋੜ ਦੀ ਐਚਐਮਬੀ ਕਾਲਜ ਤੋਂ ਉੱਥੇ ਬਣਾਈ ਸੀ, ਅਸੀਂ ਉਹਦਾ ਵੇਰਵਾ ਦਿੱਤਾ ਹੈ। ਅਸੀਂ ਵੇਰਵਾ ਦਿੱਤਾ ਹੈ ਕਿ ਜਿਹੜਾ ਹਰ ਰੋਜ਼ ਅਟਾਰੀ ਬਾਜ਼ਾਰ, ਰਸਤਾ ਮੁਹੱਲਾ, ਮਾਈ ਹੀਰਾ ਗੇਟ, ਚਰਨਜੀਤਪੁਰਾ, ਸ਼ੇਖਾਂ ਬਾਜ਼ਾਰ, ਇਹ ਜਿਹੜਾ ਸਾਡਾ ਪੁਰਾਣਾ ਸ਼ਹਿਰ ਹੈ, ਇੱਥੇ 'ਚ ਰਹਿਣ ਵਾਲੇ ਲੋਕ ਤੇ ਦੁਕਾਨਦਾਰ ਹਰ ਰੋਜ਼ ਸੀਵਰੇਜ ਬਲੌਕ ਦੀ ਪ੍ਰੋਬਲਮ ਤੋਂ ਪਰੇਸ਼ਾਨ ਹੈ। ਅਸੀਂ ਇਹ ਜਿਹਾ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਵਿਵਸਥਾ ਨੂੰ ਠੀਕ ਕਰਾਂਗੇ। ਤੇ ਮੈਂ ਹੁਣ ਜਿਹੜੇ ਨੇਕ ਇਰਾਦੇ ਹੈ, ਭਾਜਪਾ ਦੇ ਪੱਕੇ ਵਾਅਦੇ, ਉਹ ਕੇਡੀ ਭੰਡਾਰੀ ਜੀ ਪੜ੍ਹ ਕੇ ਤੁਹਾਨੂੰ ਸਾਰਿਆਂ ਨੂੰ ਦੱਸਣਗੇ।
ਜਿਹੜੀਆਂ ਕੇਬਲ ਦੀਆਂ ਤਾਰਾਂ ਔਰ ਟੀਵੀ ਦੀਆਂ ਤਾਰਾਂ, ਆਮ ਤਾਰਾਂ ਵੀ ਜਿਹੜੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਨੀਚੇ ਆ ਕੇ ਐਂ ਡਿੱਗ ਜਾਂਦੀਆਂ ਹੈਗੀਆਂ ਵਾ, ਉਹਦੇ ਵਾਸਤੇ ਅਸੀਂ ਪੂਰੀ ਵਿਵਸਥਿਤ ਤਰੀਕੇ ਦੇ ਨਾਲ, ਅੱਛੇ ਤਰੀਕੇ ਦੇ ਨਾਲ ਸਾਰੀਆਂ ਇਕੱਠੀਆਂ ਕਰਕੇ ਇੱਕ ਸਿੰਗਲ ਜਿਹੜਾ ਕੇਬਲ ਹੁੰਦੀ, ਉਸ ਤਰੀਕੇ ਨਾਲ ਅਸੀਂ ਉਹਨੂੰ ਸਾਰੇ ਮੁਹੱਲਿਆਂ ਦੇ ਵਿੱਚ ਅਸੀਂ ਉਹਦੀ ਵਿਵਸਥਾ ਕਰਾਂਗੇ। ਔਰ ਜਿਹੜੀ ਸਟਰੀਟ ਲਾਈਟ ਹੈ, ਅੱਜ ਪੂਰੇ ਸ਼ਹਿਰ ਦੇ ਵਿੱਚ ਬਲੈਕ ਆਊਟ ਹੋਈ ਹੈ, ਉਹਦੇ ਲਈ ਅਸੀਂ ਇੱਕ ਵੱਖਰਾ ਸਿਸਟਮ ਬਣਾਵਾਂਗੇ ਕਿ ਜਿਹਦੇ ਨਾਲ ਜਿੱਥੋਂ ਵੀ ਕੰਪਲੇਂਟ ਆਵੇ ਤਾਂ ਇਮੀਡੀਏਟਲੀ ਉਹਦੀ ਦਰੁਸਤੀ ਹੋਵੇ ਔਰ ਮਹੱਲੇ ਰਾਤ ਨੂੰ ਸਾਰੇ ਮਹੱਲੇ ਜਗਮਗ ਕਰਦੇ ਹੋਣ, ਉਹਦੇ ਲਈ ਅਸੀਂ ਐਸੀ ਵਿਵਸਥਾ ਕਰਾਂਗੇ। ਡਾਰਕ ਜ਼ੋਨ ਅਸੀਂ ਖਤਮ ਕਰਾਂਗੇ ਬਿਲਕੁਲ। ਜਿਹੜੀ ਸੜਕਾਂ ਦੀ ਹੈ ਕੁਆਲਿਟੀ, ਉਹ ਅੱਛੇ ਤਰੀਕੇ ਨਾਲ ਮੇਨਟੇਨ ਹੋਵੇ, ਕੁਆਲਿਟੀ ਵਧੀਆ ਹੋਵੇ, ਸੜਕਾਂ ਰੋਜ਼ ਨਾ ਟੁੱਟਣ, ਉਹਦੇ ਲਈ ਅਸੀਂ ਪ੍ਰੋਪਰ ਤਰੀਕੇ ਨਾਲ ਮੋਨੀਟਰਿੰਗ ਵਾਸਤੇ ਅਸੀਂ ਇੱਕ ਵਿਵਸਥਾ ਬਣਾਵਾਂਗੇ, ਮਾਸਟਰ ਪਲਾਨ ਬਣਾਵਾਂਗੇ ਉਹਦਾ। ਡੇਂਗੂ, ਟਾਈਫਾਈਡ, ਚਿਕਨਗੁਨੀਆ, ਕਈ ਵਾਰਡਾਂ ਦੇ ਵਿੱਚ ਫੋਗਿੰਗ ਹੁੰਦੀ ਨਹੀਂ ਬਿਲਕੁਲ ਵੀ, ਔਰ ਕਈ ਲੋਕ ਬਿਮਾਰ ਹੁੰਦੇ ਆ। ਉਹਨੂੰ ਅੱਛੇ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਹਰ ਵਾਰਡ ਦੇ ਵਿੱਚ, ਹਰ ਮਹੱਲੇ ਦੇ ਵਿੱਚ ਫੋਗਿੰਗ ਹੋਵੇ, ਕੈਂਪ ਲੱਗਣ, ਉਹਦੀ ਅਸੀਂ ਪ੍ਰੋਪਰ ਤਰੀਕੇ ਨਾਲ ਵਿਵਸਥਾ ਕਰਾਂਗੇ। ਬਰਸਾਤੀ ਪਾਣੀ ਕਾਫੀ ਇਲਾਕਿਆਂ ਦੇ ਵਿੱਚ ਖੜਾ ਹੁੰਦਾ ਵਾ, ਉਹਨੂੰ ਕਿਸ ਤਰੀਕੇ ਨਾਲ ਅਸੀਂ ਮਹੱਲਿਆਂ ਦੇ ਨਾਂ ਲੈ ਕੇ, ਜਿੱਦਾਂ ਕਿਸ਼ਨਪੁਰਾ ਵਾ, ਪ੍ਰੀਤ ਨਗਰ ਹੈ, ਸੈਂਟਰਲ ਟਾਊਨ ਹੈ, 120 ਫੁੱਟੀ ਰੋਡ ਹੈ, ਐਸੇ ਅਨੇਕਾਂ ਹੀ ਮਹੱਲੇ ਹੈ ਜਿਹਦੇ ਵਿੱਚ ਜਦੋਂ ਮਾੜੀ ਬਰਸਾਤ ਹੁੰਦੀ ਹੈ ਤੇ ਪਾਣੀ ਦੀ ਲੌਗਿੰਗ ਹੋ ਜਾਂਦੀ ਹੈ। ਉਹਨੂੰ ਅਸੀਂ ਸਾਰਾ ਸੀਵਰ ਪਾ ਕੇ ਅਸੀਂ ਦੂਰ ਕਰਾਂਗੇ। ਔਰ ਮੇਨ ਜਿਹੜਾ ਹੈ ਹਰਿਆਲੀ ਵਾਸਤੇ ਸ਼ਹਿਰ ਦੀ ਐਂਟਰੀ ਪੁਆਇੰਟਸ ਤੇ ਅਸੀਂ ਲਗਭਗ 50,000 ਨਵੇਂ ਜਿਹੜੇ ਪੌਦੇ ਅਸੀਂ ਲਗਵਾਉਣ ਦੀ ਅਸੀਂ ਵਿਵਸਥਾ ਕਰਾਂਗੇ। ਕੂੜੇ ਦੀ ਸਮੱਸਿਆ ਹਰ ਜਗ੍ਹਾ ਹੈ ਔਰ ਸੈਂਟਰ ਤੋਂ ਸਮਾਰਟ ਸਿਟੀ ਦੇ ਅਧੀਨ ਕਰੋੜਾਂ ਰੁਪਏ ਆਏ ਹੈ, ਲੇਕਿਨ ਇਸ ਕਾਰਪੋਰੇਸ਼ਨ, ਇਸ ਸਰਕਾਰ ਨੇ ਇੱਕ ਵੀ ਵਿਵਸਥਾ ਨਹੀਂ ਕੀਤੀ ਵੀ ਜਿਸ ਤਰੀਕੇ ਨਾਲ ਅਸੀਂ ਉਹਦੀ ਲਿਫਟਿੰਗ ਕਰ ਸਕੀਏ। ਅਸੀਂ ਉਹਦੇ ਵਾਸਤੇ ਪ੍ਰੋਪਰ ਤਰੀਕੇ ਨਾਲ ਇੰਤਜ਼ਾਮਾਤ ਕਰਾਂਗੇ। ਔਰ ਜਿਹੜੇ ਅਵਾਰਾ ਪਸ਼ੂ ਜਾਂ ਅਵਾਰਾ ਕੁੱਤੇ, ਉਹਨਾਂ ਵਾਸਤੇ ਅਸੀਂ ਡੌਗ ਸ਼ੈਲਟਰ ਹੋਮ, ਗਊਸ਼ਾਲਾ ਪ੍ਰੋਜੈਕਟ, ਇਹਨਾਂ ਸਾਰੀਆਂ ਦੇ ਇੰਤਜ਼ਾਮਾਤ ਕਰਾਂਗੇ।
ਬੁਨਿਆਦੀ ਢਾਂਚਾ, ਇਹਦੇ ਲਈ ਜਿਹੜੀ ਸਿੰਗਲ ਵਿੰਡੋ ਸਿਸਟਮ ਅਸੀਂ ਜਿਹੜਾ ਨਕਸ਼ੇ ਪਾਸ ਹੋਣੇ ਆ ਜਾਂ ਅੰਦਰਲੇ ਸ਼ਹਿਰਾਂ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਅਟਾਰੀ ਬਾਜ਼ਾਰ ਹੈ, ਛੋਟੀਆਂ ਸੜਕਾਂ ਵਾਲੇ ਆ, ਉੱਥੇ ਅਸੀਂ ਐਸੀ ਵਿਵਸਥਾ ਲੈ ਕੇ ਆਵਾਂਗੇ ਤਾਂ ਕਿ ਲੋਕਾਂ ਨੂੰ, ਵਪਾਰੀਆਂ ਨੂੰ ਕੋਈ ਦਿੱਕਤ ਨਾ ਹੋਵੇ। ਜੇ ਕਿਸੇ ਨੇ ਆਪਣੀ ਛੱਤ ਵੀ ਬਦਲਣੀ ਹੈ ਜਾਂ ਕੋਈ ਦੀਵਾਰ ਬਦਲਣੀ ਹੈ, ਉਹਨੂੰ ਕੋਈ ਔਖਾ ਨਾਪਨ ਹੋਵੇ, ਉਹਦਾ ਕੰਮ ਈਜ਼ੀਲੀ ਹੋਵੇ, ਉਹਦੇ ਲਈ ਅਸੀਂ ਵਿਵਸਥਾ ਕਰਾਂਗੇ। ਉਹ ਜਿਹੜੇ ਮੇਲੇ ਹੁੰਦੇ ਆ, ਰਵਿਦਾਸ ਮਹਾਰਾਜ ਦਾ ਬੂਟਾ ਮੰਡੀ ਹੁੰਦਾ ਮੇਲਾ, ਸੋਢਲ ਮੇਲਾ ਹੁੰਦਾ ਵਾ, ਐਸੇ ਅਨੇਕਾਂ ਜਿਹੜੇ ਸਾਡੇ ਨਗਰ ਕੀਰਤਨ ਹੁੰਦੇ ਆ, ਉਹਦੇ ਵਾਸਤੇ ਵੀ ਕਾਰਪੋਰੇਸ਼ਨ ਵੱਲੋਂ ਅੱਛੀ ਤਰੀਕੇ ਨਾਲ ਵਿਵਸਥਾ ਹੋਵੇ ਟ੍ਰੈਫਿਕ ਦੀ, ਹਰ ਚੀਜ਼ ਦੀ, ਉਹਦੀ ਅਸੀਂ ਪੂਰੀ ਤਰੀਕੇ ਨਾਲ ਅਸੀਂ ਕਾਰ ਕਰਾਂਗੇ। ਔਰ ਮੇਨ ਜਿਹੜੀ ਗੱਲ ਹੈ, ਸ਼ਹਿਰ ਦੇ ਵਿੱਚ ਇੱਕ ਅਸੀਂ ਮਲਟੀ ਸਟੋਰੀ ਪਾਰਕਿੰਗ, ਜਿਹਦੀ ਕਿ ਬਹੁਤ ਹੀ ਜ਼ਰੂਰਤ ਹੈ ਸ਼ਹਿਰ ਨੂੰ, ਮਾਸਟਰ ਪਲਾਨ ਅਸੀਂ ਤਿਆਰ ਕਰਕੇ ਉਹਨੂੰ ਅਸੀਂ ਉਹਦੀ ਵਾਸਤੇ ਅਸੀਂ ਵਿਵਸਥਾ ਕਰਾਂਗੇ। ਔਰ ਮਹੱਲਿਆਂ ਦੇ ਵਿੱਚ ਸੁਰੱਖਿਆ ਦੀ ਦ੍ਰਿਸ਼ਟੀ ਦੇ ਨਾਲ ਅਸੀਂ ਸੀਸੀਟੀਵੀ ਕੈਮਰੇ ਜਿਹੜੇ ਲਵਾਉਣ ਦੀ ਅਸੀਂ ਵਿਵਸਥਾ ਕਰਾਂਗੇ। ਔਰ ਮੋਦੀ ਦੀ ਗਰੰਟੀ ਹੁਣ ਹੋਵੇਗੀ ਜਲੰਧਰ ਦੀ ਤਰੱਕੀ, ਇਹ ਸਾਡਾ ਮਿਸ਼ਨ ਹੋਏਗਾ। ਔਰ ਮੈਂ ਤੁਹਾਡੇ ਰਾਹੀਂ ਜਲੰਧਰ ਸ਼ਹਿਰ ਦੇ, ਮਹਾਨਗਰ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਜਿੱਥੇ ਜਿੱਥੇ ਵੀ ਬੀਜੇਪੀ ਦਾ ਕੈਂਡੀਡੇਟ ਖੜਾ ਹੈ, ਅਸੀਂ 5 ਸਾਲ ਕਾਂਗਰਸ ਦੇ ਦੇਖ ਲਏ, 3 ਸਾਲ ਅਸੀਂ ਝਾੜੂ ਵਾਲਿਆਂ ਦੇ ਦੇਖ ਲਏ। 3 ਸਾਲ ਦੇ ਵਿੱਚ ਇੱਕ ਡੱਕਾ ਨਹੀਂ ਦੋਹਰਾ ਕੀਤਾ ਇਹਨਾਂ ਨੇ। ਸ਼ਹਿਰ ਦੇ ਬੁਰੇ ਹਾਲਾਤ ਹੈ, ਗਲੀ ਗਲੀ ਸੀਵਰੇਜ ਦੀ ਬਲੋਕੇਜ ਹੈ, ਲਾਈਟਾਂ ਬੰਦ ਹੈ, ਸੜਕਾਂ ਟੁੱਟੀਆਂ ਪਈਆਂ ਵੈ, ਪਾਰਕਾਂ ਦਾ ਬੁਰਾ ਹਾਲ ਹੈ। ਔਰ ਲੋਕਾਂ ਨੇ ਮਨ ਬਣਾਇਆ ਵੈ ਕਿ ਅਸੀਂ 10 ਸਾਲ ਰਕੇਸ਼ ਥੋਰ ਸਾਹਿਬ ਦਾ, ਸੁਨੀਲ ਜੋਤੀ ਜੀ ਦਾ ਕਾਰਜਕਾਲ ਦੇਖਿਆ ਵੈ, ਅਸੀਂ ਮੁੜ ਕੇ ਭਾਰਤੀ ਜਨਤਾ ਪਾਰਟੀ ਦਾ ਜਲੰਧਰ ਸ਼ਹਿਰ ਦੇ ਵਿੱਚ ਮੇਅਰ ਬਣਾਉਣ ਵਾਸਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਹੱਥ ਜੋੜ ਕੇ। ਜਲੰਧਰ ਦੇ ਵੋਟਰ ਬਹੁਤ ਹੀ ਸੂਝਵਾਨ ਹੈ, ਬਹੁਤ ਹੀ ਸਮਝਦਾਰ ਹੈ, ਉਹ ਇਹਨਾਂ ਦੇ ਝੂਠੇ ਲਾਰਿਆਂ 'ਚ ਨਹੀਂ ਆਣਗੇ ਤੇ ਕੱਲੀ ਕੱਲੀ ਵੋਟ 21 ਤਾਰੀਖ ਨੂੰ ਅਸੀਂ ਕਮਲ ਦੇ ਨਿਸ਼ਾਨ ਤੇ ਪਾ ਕੇ ਜਲੰਧਰ ਸ਼ਹਿਰ ਦੇ ਵਿੱਚ ਅਸੀਂ ਬੀਜੇਪੀ ਦਾ ਮੇਅਰ ਬਣਾਵਾਂਗੇ। ਇੰਨੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਤੁਹਾਡਾ ਕੋਈ ਸਵਾਲ ਹੋਵੇ ਤਾਂ ਅਸੀਂ ਉਹਦਾ ਜਵਾਬ ਦੇ ਸਕਦੇ ਹਾਂ।
ਹਾਂਜੀ ਭੰਡਾਰੀ।
This is Channels Television's breaking news.